ਆਮ ਆਦਮੀ ਪਾਰਟੀ ਦਾ ਨਾਲ ਜੁੜਨਾ ਜਿਹੜੇ ਬੰਦੇ ਬੰਦਿਆਂ ਨਾਲ ਜੁੜਦੇ ਕੇ ਉਹਨਾਂ ਨਾਲ ਅੱਜ ਵੀ ਪੇਖਦਾ ਅਜੇ ਕੱਲ ਵੀ ਪੇਖਦਾ ਆ ਜੇ ਲੋਕਾਂ ਕੋਲ ਆਪੀ ਅਭਿਅੰਦ ਕੇ ਦੀਵਾਲ ਦੇ ਬਣਾਈਆਂ ਆ ਆਪੀ ਅਭਿਅੰਦ ਕੇ ਦੀਵਾਲ ਜੀ ਨੇ ਬਣਾਈਆਂ ਭਗਵੰਤ ਮਾਨ ਜੀ ਨੇ ਬਣਾਈਆਂ ਤੇ ਯਾਰ ਪਾਰਟੀ ਨੂੰ ਇੱਧਾ ਵੜਦਾ ਪਲਾਟ ਕਲੋਨੀ ਚੱਤੀ ਨੇ ਆ ਪਲਾਟ ਦੇਦਾ ਜੀ ਆ ਪਲਾਟ ਦੇਦਾ ਜੀ ਆ ਪਲਾਟ ਦੇਦਾ ਜੀ ਕਲੋਨੀ ਉਹ ਨਹੀਂ ਕਰਦਣ ਦੇ ਆ ਕੇ ਦੇਖੂ ਪਾਵੇਂ ਜੋ ਬਲਦੀ ਹੋਵੇ ਲਾਂਬੇ ਬਾਜੀ ਬੰਦ ਕਰੋ ਯਾਰ ਥੱਲੇ ਜਾਓ ਗਲੌਂਡ ਤੇ ਜਾਓ ਸਰਦੀ ਗਲੌਂਡ

ਲੱਖ ਨੇ ਤੇ ਸਰਬਾਹ ਬੰਦਿਆਂ ਨੂੰ ਜੰਮ ਗਿਆ ਪਾਹ ਲੱਗਾ ਜਾਂਦਾ ਉਹ ਤਾਂ ਬੰਦਿਆ ਉਹਨਾਂ ਦਾ ਤਾਂ ਕੰਮ ਹੀ ਹੈ ਉਹ ਤਾਂ ਬੰਦਿਆ ਬੰਦਦਾ ਆਗਰਸ ਨੇ ਕਾਲੀ ਗਿਆ ਨੇ ਬੀਜੇਪੀ ਵਾਲਿਆਂ ਨੂੰ ਕੋਲਾ ਪਈਏ ਬੰਦੇ ਕੱਲ ਨੂੰ ਕੋ ਦੱਸਣ ਗਿਆ ਸੀਗਾ ਤੇ ਬੀਜੇਪੀ ਵਾਲਿਆਂ ਨੇ 35 ਕਿਲੋ ਰੁਪਏ ਬੰਦਿਆ ਉਹ ਵੰਡਰ ਕੇ ਸੱਤ ਕੋਈ ਗੱਲ ਉਹਦੋਂ ਤੋਂ ਬਜਰਾ ਕਿੱਦਾਂ ਇਹੀ ਰਹੀ ਸੋਚਣ ਲੱਗ ਸੀ ਉਹਦਾ ਹਾਲ ਇਹੀ ਕੜ ਰਸਾ ਦਾ ਸੀ ਕਿਦਾ ਬਜਰਾ 19 ਦੇ ਵਿੱਚ ਅਰਵਿੰਦ ਕੇਰਿਆ ਜੀ ਨੇ ਕਿਹਾ ਕਿ ਸਧਿਕ ਕੰਮ ਨੂੰ ਕਿ ਲੱਖ ਲੜੀ ਬਹੁਤ ਹਨ ਕਿ ਜੀ ਵੋਟ ਦੀ ਬੈਣੀ ਕੋਈ ਕਿੰਦੇ ਪਾਰਟੀ ਬਚਾਉਣੀ ਹੈ ਪਾਰਟੀ ਕਰਕੇ ਤੁਹਾਨੂੰ ਲੱਖਾਂ ਲੱਭੇ ਕੋ ਆਪਾਂ ਲੱਖਾਂ ਲਰੇ ਅੱਜ ਸਰ 21 ਕੀ ਹੈ ਨਾ ਬਿਕੜੀ ਵੋਟ ਬਈ ਸਿਰਫ 21 ਆਪਾਂ 55 ਸਾਲਾਂ ਕਿੱਥੇ ਆ ਗਏ 55 ਸਾਲ ਦੇ ਵਿੱਚ ਸਤ 90 ਤੋਂ ਲੈ ਕੇ 24 ਤੱਕ ਆਪਾਂ 21 ਤੋਂ ਉਹ ਲੱਖ 15000 ਤੇ ਆਏ ਸਾਡੇ ਖਿਲਾਫ ਕਿਹੜਾ ਕਿਹੜਾ ਵੱਡਾ ਮੋਹਤਾ ਸੀਗਾ ਤੁਸੀਂ ਸੋਚਣਾ ਆਪਾਂ ਸਿਰਫ 22 ਹਜ਼ਾਰ ਲੱਖ 22 ਹਜ਼ਾਰ ਵੋਟਾਂ ਵੀ ਹੋਣ ਚਾਹੀਦੀ 70 ਦੇ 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 ਤੇ ਪਰ ਜੇ ਤੁਸੀਂ ਨਿੱਕਾ ਕੋਲ ਕੋਈ ਆਲਮੋਰੀ ਨੋਰਤੀ ਮੋਦੀ ਕੋਈ ਲੰਮੀ ਥੋ ਵੀ ਗੱਲ ਹੈ ਅਪਸਾ ਇਹ ਹੈ ਬੇਟਾ ਮੈਨੂੰ ਪਤਾ ਜ਼ਿੰਦਗੀ ਦੇ ਵਿੱਚ ਕਈ ਵਾਰ ਬੀਹੂਦੀਆਂ ਹੁੰਦੀਆਂ ਇਹਦਾ ਇਸੇ ਨਾਲ ਤਾਂ ਕਿ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ ਪਰ ਮਜਬੂਰੀ ਪੋਲਿਟਿਕਲ ਮਜਬੂਰੀਆਂ ਅੰਦਰ ਉਹ ਫੇ ਬਾਜਾ ਨਾ ਵੀ ਪੈ ਤਾ ਪੈਰ ਲਾ ਕੇ ਤੁਰਨਾ ਪੈਂਦਾ ਅਰੇ ਇੱਕ ਗੱਲ ਯਾਦ ਰੱਖੋ ਜਿਹੜਾ ਬੰਦਾ ਧੋਖਾ ਕਰਦਾ ਸੇ ਉਹ ਦੂਜੇ ਦਾ ਨੁਕਸਾਨ ਕਰ ਤ ਕਰਦਾ ਆਪਣਾ ਨੁਕਸਾਨ ਖੁਦ ਕਰਦਾ ਹੋ ਜਿਨ੍ਹਾਂ ਨੇ ਆਸ ਲਖਿਤ ਧੋਖਾ ਕੀਤਾ ਸੋਚੋ ਨਹੀਂ ਤੁਸੀਂ ਰਵੇ ਹੋ ਜੀ ਪੰਥ ਸਾਹਿਬ ਮਿਆ ਕੱਤਾ ਦੀ ਰੋਕ ਹਫਤਾ ਦੀ ਅਪਸਥਿਤੀ ਤੇ ਨੰਬਰ ਤੇ ਆ ਗਏ ਯਾਰ ਤੇ 60000 ਵੋਟ ਕਿੱਥੇ ਪਿਲਾ ਹਿਆਲ ਤੇ ਕਿੱਥੋਂ ਕਿੱਥੋਂ ਦੇ ਕਿੱਥੇ ਆਏ ਆਪਾਂ ਆਪਾਂ ਨੂੰ ਆਪਾਂ ਆ ਮੰਗ ਲਈ ਪਾਰਟੀ ਦਾ ਨਾਲ ਜੋੜਨਾ ਜਿਹੜੇ ਬੰਦੇ ਬੰਦਿਆਂ ਨਾਲ ਜੁੜਦਗੇ ਉਹਨਾਂ ਦਾ ਆਦੀ ਵੀ ਪੈਕ ਕਾਵਾਦੀਰ ਕਾਵਾਦੀਰ ਨੋਟ ਕਰ ਉਹ ਅਲਤੀਂ ਗਿੰਦ ਕੇਰਗਾਲ ਦੇ ਬਣਾਈਆਂ ਦੇ ਕੇ ਦਿਓ ਅੱਜ ਜਿਹਨੇ ਬਣਾਈਆ ਭਗਵੰਤ ਮਾਨ ਜੀ ਨੇ ਬਣਾਈਆ ਇਹ ਯਾਰ ਪਾਰਟੀ ਦੇ ਇੱਧਾ ਮੜਦਾ ਪਲਾਟ ਕੋਲੋਂ ਨਹੀਂ ਚੱਤੀ ਨੇ ਆ ਪਲਾਟ ਦੇਦਾ ਜੀ ਆ ਪਲਾਟ ਦੇਦਾ ਜੀ ਆ ਪਲਾਟ ਦੇਦਾ ਜੀ ਕੋਨੀਆਂ ਦੀਆਂ ਨਹੀਂ ਕਰਦਣ ਦੇ ਆ ਗਏ ਦੇਖ ਨੂੰ ਪਾਵੇਂ ਜੋ ਬੰਦੀ ਹੋਵੇ ਨਾਂਮੇ ਬਾਜੀ ਬੰਦ ਕਰੋ ਯਾਰ ਥੱਲੇ ਜਾਓ ਗਲੌਂਡ ਤੇ ਜਾਓ ਸੱਦੀ ਗਲੌਂਡ ਤੇ ਜੀਰੋ ਤੇ ਅੱਪਾ ਗਲੌਂਡ ਤੇ ਨਹੀਂ ਜਗ ਹੈ ਐਵੇਂ ਨਾ ਮਾਰੀ ਤੋ ਆਪਣੇ ਆਪਣਾ ਆਪ ਦੇਖੋ ਯਾਰ ਵਾਈ ਵਾਹ ਅੱਜ ਦੀ ਇਲੈਕਸ਼ਨ ਤੇ ਵਾਈ ਵਾਹ ਭਾਜਪਾ ਦਾ ਕੈਂਡੀਡੇਟ ਸੰਧੂ ਹੀ ਨਾਲੇ ਹੁੱਕੇ ਗਿਆ ਵਾਈ ਵਾਹ ਮੈਨੂੰ ਰੋਲ ਮਾਸ ਬਾਰੀ-ਬਾਰ ਹਯਾਵਾ ਨਹੀਂ ਕਰੋੜਾ ਪੀਏ ਬੰਦੇ ਉੱਤੇ ਹੱਸ ਸੱਤ ਪਤਾ ਸੀ ਪਤਾ ਸੀ ਅਜੇ ਦੁਸ਼ਮਣ ਤੈ ਕਰੂਗਾ ਪਹਿਲਾ ਆਪਣਾ ਕਿਲਾ ਸਾਹ ਕੇ ਰੱਖਿਆ ਜਿੱਥੋਂ ਚ ਨਾ ਮਰਦੀ ਤੈ ਕਰੂ ਸਾਡ ਆਪਣੇ ਕਿਲੇ ਮਜ਼ਬੂਤ ਕਰੋ ਕਿਲੇ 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 ਮਜ਼ਬੂਤ ਕਰੋ ਗੱਲਾਂ ਨਾ ਕਰੋ ਕਿਲੇ ਦੀ ਲੋੜ ਹੈ ਲੱਖਣ ਦੇ ਚ ਛਲਾਬਾ ਵੀ ਬੰਦੀਆਂ ਜਾਂਦੀਆਂ ਜਾਂਦਾ ਪਹਿਲ ਬੰਦਿਆ ਜਾਂਦਾ ਉਹ ਤਾਂ ਬੜਦੇ ਉਹਨਾਂ ਦਾ ਤਾਂ ਕੰਮ ਹੀ ਹੈ ਉਹ ਤਾਂ ਬੰਡ ਰੇ ਬੰਡ ਰੇ ਆਗਰਸ ਨੇ ਢਾਲ ਲਿਆਨੇ ਭਾਜੀਪੀ ਵਾਲੇ ਕੋਲਾ ਪੀਏ ਬੰਦੇ ਕਲਰੂਪ ਕੋ ਦੱਸਣ ਗਿਆ ਸੀਗਾ ਤੇ ਜਿਹੜੀ ਪੀਆ ਵਾਲਿਆਂ ਨੇ 35 ਕਰੋੜ ਰੁਪਏ ਬਣਦੇ। ਉਹ ਮੰੰਦਰ ਦੇ ਸਾਥ ਕੋਈ ਗੱਲ ਨਹੀਂ। ਉਹਦੋਂ ਤੋਂ ਬਜਰਾ ਕਿੱਦਾਂ ਇਹੀ ਨਹੀਂ ਸੋਚਣਾ। ਸੀ ਉਹਦਾ ਹੱਲ ਇਹੀ ਕੜੂਸਾ ਦਾ ਸੀ ਕਿਦਾ ਬਜਰਾ। 19 ਦੇ ਵਿੱਚ ਅਰਵਿੰਦ ਕੇਰਯਾ ਜੀ ਨੇ ਕਿਹਾ ਕਿ ਫਤਿਹ ਕਾ ਬੀਮੇ ਲੱਖ ਲੜਨੀ ਬਹੁਤ ਹਨ। ਕਿਹਾ ਜੀ, ਵੋਟ ਸੀ ਪੈਣੀ ਕੋਈ। ਕਿੰਨੇ ਪਾਰਟੀ ਬਚੋਣੀ ਹੈ। ਪਾਰਟੀ ਕਾ ਕਿ ਤੁਹਾਨੂੰ ਲੱਖ ਲੜਨੀ ਪੋਗੀ। ਆਪਾਂ ਲੱਖ ਲੜੇ। ਅੱਜ ਸਰ 21 21 ਹਜ਼ਾਰ ਦੇ ਕਰੀਬ ਵੋਟ ਪਈ। ਸਿਰਫ 50। ਆਪਾਂ 55 ਸਾਲਾਂ ਕਿੱਥੇ ਆ ਗਏ? ਪੰਜ ਸਾਲ ਦੇ ਵਿੱਚ ਸਭ ਉੰਨੀ ਤੋਂ ਲੈ ਕੇ ਚਵੀ ਤੱਕ ਆਪਾਂ 21 ਤੋਂ ਉਹ ਲੱਖ 15 ਹਜ਼ਾਰ ਦੇ ਆਏ ਸਾਡੇ ਖਿਲਾਫ ਕਿਹੜਾ ਖੜਾ ਵੱਡਾ ਮੋਹਤਾ ਸੀ ਗਾ ਤੁਸੀਂ ਸੋਚ ਲਓ ਪੰਨ ਤੁਸੀਂ 22 ਹਜ਼ਾਰ ਲੱਖ 22 ਹਜ਼ਾਰ ਵੋਟਾਂ ਦੀ ਉਹ ਨੋਟ ਸੀ ਜੇਪਰ ਜੇ ਜੇ ਜੇਪਰ ਜੇਤੂ ਦੀ ਨਾ ਕੋਲ 22 ਹਜ਼ਾਰ ਵੋਟਾਂ ਦੀ ਨੋਟ ਸੀ ਬਹੁਤੀ ਕੋਈ ਲੰਮੀ ਚੋੜੀ ਗੱਲ ਨਹੀਂ ਬਸ ਇਹ ਹੈ ਬੇਕਰ ਮੇਨੋਂ ਪਤਾ ਜਿੰਦਗੀ ਦੇ ਚਈ ਵਾਰ ਵੀ ਭੂਗੀਆਂ ਹੁੰਦੀਆਂ ਇਹਦਾ ਇਸੇ ਦਾ ਹੁੰਦਾ ਕਿ ਬੰਦਾ ਤੁਹਾਡੇ ਨਾਲ ਧੋਖਾ ਕਰੂਗਾ ਪਰ ਮਜਬੂਰੀ ਪੋਲਿਟੀਕਲ ਮਜਬੂਰੀਆਂ ਅੰਦਰ ਉੱਪਰ ਬਾਜ਼ਾਂ ਨੂੰ ਵੀ ਪੈਰ ਤੋਂ ਪੈਰ ਲਾ ਕੇ ਤੁਰਨਾ ਪੈਂਦਾ ਅਰੇ ਇੱਕ ਗੱਲ ਯਾਦ ਰੱਖੋ ਜਿਹੜਾ ਬੰਦਾ ਧੋਖਾ ਕਰਦਾ ਸੇ ਉਹ ਗੁੱਜੇ ਦਾ ਨੁਕਸਾਨ ਕਰਤ ਕਰਦਾ ਆਪਣਾ ਨੁਕਸਾਨ ਖੁਦ ਕਰਦਾ ਉਹ ਜਿੰਨਾਂ ਨੇ ਐ ਸਲੱਖੀ ਦੀ ਧੋਖਾ ਦਿੱਤਾ ਸੋਚੋ ਨਹੀਂ ਵੀ ਰਵੇ ਕੋ ਜੀ ਪੰਜ ਸਾਬ ਦੇ ਆਹ ਹਫਤਾ ਦੀ ਆਹ ਹਫਤਾ ਦੀ ਅੱਪ ਸਿੱਧੇ-ਬਿੱਧੇ ਨੰਬਰ ਤੇ ਆ ਗਏ ਯਾਰ ਫਿਰ 60 ਹਜ਼ਾਰ ਵੋਟ ਕਿੱਥੇ 90 ਹਜ਼ਾਰ ਫਿਰ ਕਿੱਥੋਂ ਕਿੱਥੋਂ ਦੇ ਕਿੱਥੇ ਆਏ ਆਪਾਂ ਆਪਾਂ ਨੂੰ